ਪੰਜਾਬ ਦੇ ਵਿੱਚ ਆਏ ਦਿਨ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਅਤੇ ਹੋਰ ਧਾਰਮਿਕ ਸਥਾਨਾਂ ਦੀਆਂ ਬੇਅਦਬੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ, ਉਸ ਦੇ ਨਾਲ ਨਾਲ ਹੁਣ ਧਾਰਮਿਕ ਚਿੰਨ੍ਹਾਂ ਦੀਆਂ ਬੇਅਦਬੀਆਂ ਨਾਲ ਲੋਕਾਂ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਣ ਲੱਗੀ ਹੈ। ਇੱਕ ਮਾਮਲਾ ਬੱਸ ਸਟੈਂਡ ਕਾਹਨੂੰਵਾਨ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਇੱਕ ਔਰਤ ਨੇ ਸ੍ਰੀ ਸਾਹਿਬ ਪਹਿਨਿਆ ਹੋਇਆ ਹੈ ਅਤੇ ਉਹ ਆਪਣੇ ਸਾਥੀ ਸਮੇਤ ਤੰਬਾਕੂ ਖਾਂਦੀ ਨਜ਼ਰ ਆ ਰਹੀ ਹੈ। ਮੌਕੇ ਤੇ ਹਾਜ਼ਰ ਲੋਕਾਂ ਨੇ ਰੰਗੇ ਹੱਥੀਂ ਉਸ ਨੂੰ ਕਾਬੂ ਕਰ ਲਿਆ ਤੇ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਨੇ ਇਸ ਔਰਤ ਅਤੇ ਸਾਥੀ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਅਤੇ ਇਸ ਦੌਰਾਨ ਥਾਣਾ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਦੋਹਾਂ ਨੂੰ ਕਾਬੂ ਕਰਕੇ ਕਾਹਨੂੰਵਾਨ ਥਾਣੇ ਵਿਖੇ ਲੈ ਆਂਦਾ ਜਾਂਦਾ ਹੈ। ਇਸ ਉਪਰੰਤ ਵੱਡੀ ਗਿਣਤੀ ਦੇ ਵਿੱਚ ਕਾਹਨੂੰਵਾਨ ਦੇ ਲੋਕ ਅਤੇ ਨਵਾਂ ਪਿੰਡ ਕਾਹਨੂੰਵਾਨ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀ।
ਨਹੀਂ ਅੰਮ੍ਰਿਤ ਨਹੀਂ ਭਾਜੀ, ਅੰਮ੍ਰਿਤ ਨਹੀਂ ਛਕਿਆ ਮੈਂ। ਮੈਂ ਝੂਠ ਨਹੀਂ ਬੋਲੂੰਗੀ। ਮੈਂ ਕਹਿਣਾ, ਨਹੀਂ, ਮੈਂ ਨਹੀਂ ਪੀਣਾ ਪਾਣੀ, ਮੈਨੂੰ ਜਾਂ ਤਾਂ ਗੋਲੀ ਮਾਰ ਦੋ। ਮੈਂ ਅੰਮ੍ਰਿਤ ਦਿੱਤੇ, ਅੰਮ੍ਰਿਤ ਛਕ ਕੇ ਤੋਹੀਨ ਨਹੀਂ ਕਰਨਾ ਚਾਹੁੰਦੀ।
ਤੂੰ ਸ਼੍ਰੀ ਸਾਹਿਬ ਕਿਉਂ ਪਾਈ ਫਿਰ? ਇਹ ਸ਼੍ਰੀ ਸਾਹਿਬ ਤੇਰੇ ਕੋਲੋਂ ਲਾਈ ਆ ਨਾ?
ਭਾਜੀ, ਮੈਂ ਉੱਦਾਂ ਪਾਈ ਹੋਈ ਆ ਕਿ ਮੇਰਾ ਕੰਮ ਜਿਹੜਾ ਨਾ ਸਵੇਰ ਦਾ ਹੋ ਜਾਂਦਾ ਵਾ।
ਤੁਹਾਨੂੰ ਪਤਾ ਹੈ ਸ਼੍ਰੀ ਸਾਹਿਬ ਕਿੱਦਾਂ ਪਾਈ ਦੀ ਹੈ? ਇਹਦੀ ਕੋਈ ਮਰਜ਼ਾਦਾ ਹੁੰਦੀ ਹੈ ਸ਼੍ਰੀ ਸਾਹਿਬ ਪਾਉਣ ਦੀ?
ये इनके अपने जानकार है, इस मजहब के हैं। हमें गोल्डन टेम्पल देखने की बड़ी शौक थी, हमने कहा हम भी चलेंगे, दिखा दो। जगत नारायण यादव, सुल्तानपुर। हम गोल्डन टेम्पल देखने आए हैं।
अच्छा, गोल्डन टेम्पल तो इधर से बहुत दूर है, तुम इधर क्या कर रहे हो? हम्म इधर क्या कर रहे हो?
हैं? ये आ रहे थे कि मेरा सामान वहाँ तक पहुँचा दो। मैं तो कोई पहली बार साले हमारे हमारा आयास आए हैं, नौकरी करते हैं गाजियाबाद में।
तुम जानते हो इसको? एक साथ?
हाँ, आर टी ओ में।
किस महकमे में?
ਪਿਆਰਿਓ, ਕਹਿਣਾ ਕੀ ਆ, ਇਹਨਾਂ ਚੀਜ਼ਾਂ ਦੇ ਕਾਰਨ ਅਸੀਂ ਅੱਗੇ ਜੋ ਆਪਣੇ ਪਟਿਆਲਾ ਦੇ ਵਿੱਚ ਭਾਜੀ ਇਹ ਬੇਅਦਬੀ ਹੋਈ ਆ ਤੇ ਪੂਰਾ ਪਿੰਡ ਰੋ ਰਿਹਾ ਵਾ, ਪੂਰਾ ਪਿੰਡ ਇਸ ਕਰਕੇ ਰੋ ਰਿਹਾ ਵਾ। ਤੇ ਜੇ ਅਸੀਂ ਪਹਿਲੇ ਹੀ ਇਹੋ ਜਿਹਾ ਪਰ- ਜਿੱਦੋਂ ਚਲੋ ਠੀਕ ਹੈ, ਸਾਧ ਸੰਗਤ ਦੇ ਬੜੇ ਇਹ ਜਿਨ੍ਹਾਂ ਵੀ ਪਿਆਰਿਆਂ ਨੇ ਦੇਖਿਆ ਵਾ, ਉਹ ਧੰਨਤਾ ਦੇ ਯੋਗ ਆ ਕਿ ਉਹਨਾਂ ਨੇ ਸ੍ਰੀ ਸਾਹਿਬ ਦੇਖਿਆ, ਉਹਨਾਂ ਨੂੰ ਲੱਗੀ ਵੀ ਇਹ ਸ੍ਰੀ ਸਾਹਿਬ ਪਾ ਕੇ ਬੇਅਦਬੀ ਕੀਤੀ ਆ ਤੇ ਉਹਨਾਂ ਨੇ ਪੂਰਾ ਇਕੱਠ ਕੀਤਾ ਵਾ। ਤੇ ਇਕੱਠ ਕਰਕੇ ਤੇ ਹੁਣ ਇਹ ਆਪਣਾ ਇੱਥੇ ਆ ਕੇ ਪੁਲਿਸ ਨੂੰ ਅਸੀਂ ਇਹਨਾਂ ਨੇ ਆਪਣਾ ਪੁਲਿਸ ਸੱਦ ਲਈ ਅਸੀਂ, ਤੇ ਹੁਣ ਪੁਲਿਸ ਤੋਂ ਬਾਅਦ ਜਾਂ ਦੇਖੋ ਕੀ ਕਾਰਵਾਈ ਹੁੰਦੀ ਆ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਇੱਕ ਇਹ ਆਪਣੇ ਸ੍ਰੀ ਸਾਹਿਬ ਪਾਉਣ ਦੇ ਹੱਕਦਾਰ ਨਹੀਂ ਆ ਤੇ ਇਹ ਗੁਰੂ ਦੀਆਂ ਬੇਅਦਬੀਆਂ ਵਾ। ਇਹਨਾਂ ਦੇ ਕਾਰਨ ਅਸੀਂ ਜੇ ਅਸੀਂ ਇਹਨਾਂ ਨੂੰ ਛੋੜਾਂਗੇ ਤੇ ਅਸੀਂ ਹੋਰ ਗੁੰਝਲਦਾਰਾਂ ਦੇ ਵਿੱਚ ਫਸਾਂਗੇ। ਤੇ ਇਹ ਇਹ ਚੀਜ਼ਾਂ ਦਾ ਸਾਨੂੰ ਇਹਨਾਂ ਦੀ ਪਿੱਛੇ ਖੋਜ ਕੀਤੀ ਜਾਏ ਵੀ ਆਏ ਕਿੱਥੋਂ ਆ ਤੇ ਇਹ ਕੀ ਕਰਨ ਆਏ ਆ। ਦਰਬਾਰ ਸਾਹਿਬ ਦੱਸਣ ਦੇ, ਦਰਬਾਰ ਸਾਹਿਬ ਦਾ ਇਹ ਰਸਤਾ ਹੀ ਨਹੀਂ ਆ ਵੀ ਜਿਹੜਾ ਦਰਬਾਰ ਸਾਹਿਬ ਨੂੰ ਆ ਜਾਣ। ਤੇ ਇਹ ਤੁਸੀਂ ਆਪਣਾ ਕਿਰਪਾ ਕਰਕੇ ਸਾਰੀ ਛਾਨਬੀਨ ਕੀਤੀ ਜਾਵੇ।
ਹਾਂਜੀ ਭਾਜੀ, ਕੀ ਮਸਲਾ ਹੋਇਆ ਤੇ ਤੁਸੀਂ ਕੀ ਦੇਖਿਆ?
ਵਾਹਿ ਖਾਲਸਾ ਵਾਹਿ ਫਤਿਹ ਜੀ। ਮੈਂ ਗੁਰਦੁਆਰਾ ਨਵਾਂ ਪਿੰਡ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਕਾਹਨੂੰਵਾਨ ਦਾ। ਜੋ ਮੈਂ ਦੇਖਿਆ, ਮੇਰੇ ਆਉਂਦਿਆਂ ਨੂੰ ਇਹਨੇ ਸ਼੍ਰੀ ਸਾਹਿਬ ਜਿਹੜਾ ਉਹ ਜੇਬ 'ਚ ਪਾਇਆ ਸੀਗਾ ਤੇ ਮੇਰੇ ਆਉਂਦਿਆਂ ਨੂੰ ਇਹਨੇ ਕਿ ਜਿਹੜੇ ਬੰਦੇ ਲੱਗੇ ਖਲੋਤੇ ਸੀ, ਕਹਿੰਦੇ ਸੀ ਵੀ ਇਹਨੇ ਤਮਾਕੂ ਲਾਇਆ ਵਾ, ਬੀੜੀਆਂ ਪੀਂਦੀ ਆ। ਤੇ ਮੈਂ ਵੇਖਿਆ ਤੇ ਇਹਨੇ ਸ਼੍ਰੀ ਸਾਹਿਬ ਜਿਹੜਾ ਉਹ ਜੇਬ 'ਚ ਪਾਇਆ ਸੀਗਾ, ਤੇ ਮੈਂ ਇਹਦਾ ਸ਼੍ਰੀ ਸਾਹਿਬ ਇਹਦੇ ਜੇਬ ਵਿੱਚੋਂ ਕੱਢ ਕੇ ਆਪਣੇ ਹੱਥ 'ਚ ਫੜ ਲਿਆ। ਮੈਂ ਕਿਹਾ ਇਹਨੂੰ ਕੋਈ ਅਧਿਕਾਰ ਨਹੀਂਗਾ ਸ਼੍ਰੀ ਸਾਹਿਬ ਪਾਉਣ ਦਾ, ਜਿਹੜੇ ਇਹੋ ਜਿਹੀਆਂ ਤਮਾਕੂ ਖਾਣ ਦੇ, ਮਤਲਬ ਕਿ ਜਿਹੜੇ ਨਸ਼ਾ ਵਿਰੋਧੀ ਜਿਹੜੀਆਂ ਚੀਜ਼ਾਂ ਜਿਹੜੀਆਂ ਖਾਣ ਡਈ ਆ। ਤੇ ਮੁੜ ਕੇ ਆਪਣੇ ਮੁਲਾਜ਼ਮ ਆ ਗਏ ਆ ਤੇ ਇਹਨਾਂ ਨੇ ਇਹਨਾਂ ਨੂੰ ਥਾਣੇ ਲੈ ਆਂਦਾ ਵਾ।
ਤੁਸੀਂ ਆਪਣੇ ਅੱਖੀ ਵੇਖਿਆ ਇਹਨਾਂ ਨੂੰ ਸ਼੍ਰੀ ਸਾਹਿਬ ਪਾਇਆ ਜਾਂ ਅ, ਕਿੱਦਾਂ ਦਾ?
ਮੈਂ ਇਹਦੀ ਜੇਬ ਚੋਂ ਕੱਢਿਆ ਜੀ।
ਮੁੰਡੇ ਇਹਨੇ ਵੇਖਿਆ
ਇਹਨਾਂ ਨੇ ਦੇਖਿਆ।
ਮੈਂ ਅੱਖੀ ਦੇਖਿਆ, ਸ਼੍ਰੀ ਸਾਹਿਬ ਵੀ ਪਾਇਆ ਤੇ ਤਮਾਕੂ ਵੀ ਲਗਾ ਰਹੀ ਸੀ। ਮੇਰੀ ਅੱਖਾਂ ਦੇ ਸਾਹਮਣੇ ਗੱਲ, ਮੈਂ ਹੀ ਦੇਖਿਆ ਜੀ, ਮੈਂ ਹੀ ਸਭ ਨੂੰ ਦੱਸਿਆ ਜੀ।
ਤੇ ਮੈਂ ਇਹਨਾਂ ਦੀ ਜੇਬ ਚੋਂ ਕੱਢਿਆ ਵਾ ਸ਼੍ਰੀ ਸਾਹਿਬ।
SMZNEWS ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।